ਬਾਣੀ ਪੜ੍ਹੀ, ਅੱਜ ਇਹਦਾ ਅੱਜ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰਹਿਣ ਕਾ ਤੋ ਆਓ ਹਮਾਰੇ ਪਾਸ, ਜਾਓ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇੱਕ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਦੀਜੈ। ਆਪਣਾ ਸਰੀਰ ਵਾਰਨ ਦੀ ਪੱਕੀ ਧਾਰ ਕੇ ਸਤਿਗੁਰੂ ਕਾ ਪਿਆਰਾ ਦਿਲਾਵਰ ਸਿੰਘ ਜਿਹੜਾ ਪੰਜਾਬ ਪੁਲਿਸ ਵਿੱਚ ਭਰਤੀ ਸੀ, ਕੌਮ ਦੇ ਨੌਜਵਾਨਾਂ ਨੂੰ ਖਤਮ ਕਰਨ ਵਾਲਾ ਬੇਅੰਤ, ਉਹਦਾ ਅੰਤ ਕਿਵੇਂ ਕੀਤਾ ਜੀ, ਇਹ ਕਵਿਤਾ ਕਹਿ ਕੇ ਸਮਾਪਤੀ ਕਰਾਂਗੇ। ਆਓ ਐਉਂ ਬੇਨਤੀ ਕੀਤੀ ਜਾ ਰਹੀ, ਸੁਣੀਏ ਪਿਆਰ ਨਾਲ।
31 ਅਗਸਤ ਜਦੋਂ 5:15 ਸ਼ਾਮ ਦੇ ਵੱਜੇ, ਕੌਮੀ ਪਰਵਾਨੇ ਦੋ ਲੈ ਕੇ ਬੰਬ ਮੈਦਾਨੇ ਗੱਜੇ।
ਯਾਦਾਰ ਸ਼ਿਕਾਰ ਜਦੋਂ ਸਿੰਘ ਨੇ ਆ ਕੇ ਬਟਨ ਦਬਾਤਾ, ਹੈ ਬੇਅੰਤ ਪਾਪੀ ਨੂੰ ਬੱਬਰਾਂ ਬੰਬ ਦੇ ਨਾਲ ਉਡਾਤਾ, ਹੈ ਬੇਅੰਤ ਪਾਪੀ ਨੂੰ ਸਿੰਘਾਂ ਬੰਬ ਦੇ ਨਾਲ ਉਡਾਤਾ।
ਉਹ 31 ਅਗਸਤ ਜਦੋਂ 5:15 ਸ਼ਾਮ ਦੇ ਵੱਜੇ, ਕੌਮੀ ਪਰਵਾਨੇ ਦੋ ਲੈ ਕੇ ਬੰਬ ਮੈਦਾਨੇ ਗੱਜੇ।
ਯਾਦਾਰ ਸ਼ਿਕਾਰ ਜਦੋਂ ਸਿੰਘ ਨੇ ਆ ਕੇ ਬਟਨ ਦਬਾਤਾ, ਹੈ ਬੇਅੰਤ ਪਾਪੀ ਨੂੰ ਬੱਬਰਾਂ ਬੰਬ ਦੇ ਨਾਲ ਉਡਾਤਾ, ਹੈ ਬੇਅੰਤ ਪਾਪੀ ਨੂੰ ਸਿੰਘਾਂ ਬੰਬ ਦੇ ਨਾਲ ਉਡਾਤਾ।
ਉਹ ਹੱਥ ਚੁੱਕ ਲਈ ਜਿਸ ਨੇ ਸੀ ਬਣ ਕੇ ਮੁੱਖ ਮੰਤਰੀ ਭੈੜੀ, ਸਿੰਘਾਂ ਦਸਮੇਸ਼ ਦਿਆਂ ਇਸ ਲਈ ਸਜ਼ਾ ਇਸ ਨੂੰ ਕੈੜੀ।
ਦੋਜ਼ਖ ਨਾਲ ਸਿੰਘਾਂ ਦਾ ਸਿੰਘਾਂ ਇੰਦਰਾ ਕੋਲ ਪਜਾਤਾ, ਸਿੰਘਾਂ ਇੰਦਰਾ ਕੋਲ ਪਜਾਤਾ, ਹੈ ਬੇਅੰਤ ਪਾਪੀ ਨੂੰ ਬੱਬਰਾਂ ਬੰਬ ਦੇ ਨਾਲ ਉਡਾਤਾ, ਹੈ ਬੇਅੰਤ ਪਾਪੀ ਨੂੰ ਸਿੰਘਾਂ ਬੰਬ ਦੇ ਨਾਲ ਉਡਾਤਾ।
ਉਹ ਸੀ ਬੇਅੰਤੇ ਪਾਪੀ ਨੇ ਚੁਣ ਚੁਣ ਗੱਭਰੂ ਸਿੰਘ ਮਰਵਾਏ, ਲਾਸ਼ਾਂ ਵੀ ਦਿੱਤੀਆਂ ਨਾ ਐਸੇ ਇਸ ਨੇ ਕਹਿਰ ਕਮਾਏ।
ਸਿੰਘਾਂ ਨੂੰ ਮਾਰਨ ਲਈ ਇਸ ਨੇ ਗਿੱਲ ਨੂੰ ਭੂਏ ਚੜਾਤਾ, ਹੈ ਬੇਅੰਤ ਪਾਪੀ ਨੂੰ ਸਿੰਘਾਂ ਬੰਬ ਦੇ ਨਾਲ ਉਡਾਤਾ, ਹੈ ਬੇਅੰਤ ਪਾਪੀ ਨੂੰ ਸਿੰਘਾਂ ਬੰਬ ਦੇ ਨਾਲ ਉਡਾਤਾ।
ਹੋ ਚੌਧਰ ਦੇ ਲਾਲਚ ਲਈ, ਲਾਲਚ ਲਈ, ਹੋ ਲਾਲਚ ਲਈ ਇਸ ਨੇ ਕੀਤੇ ਕੰਮ ਕਮੀਨੇ, ਮਰਵਾ ਕੇ ਸਿੱਖਾਂ ਨੂੰ ਵਿੰਨਦਾ ਰਿਹਾ ਕੌਮ ਦੇ ਸੀਨੇ।
ਸਤਿਗੁਰ ਦੇ ਸਿੱਖਾਂ ਨੇ ਅੱਕ ਕੇ ਕਿਉਂ ਭਾਣਾ ਵਰਤਾਤਾ। ਸਤਿਗੁਰ ਦੇ ਸਿੱਖਾਂ ਨੇ ਅੱਕ ਕੇ ਕਿਉਂ ਭਾਣਾ ਵਰਤਾਤਾ। ਹੈ ਬੇਅੰਤ ਪਾਪੀ ਨੂੰ ਬੱਬਰਾਂ ਬੰਬ ਦੇ ਨਾਲ ਉਡਾਤਾ। ਹੈ ਬੇਅੰਤ ਪਾਪੀ ਨੂੰ ਸਿੰਘਾਂ ਬੰਬ ਦੇ ਨਾਲ ਉਡਾਤਾ।
ਓ DilawarSingh ਯੋਧੇ ਨੇ ਕੀਤੀ ਕੌਮ ਲਈ ਕੁਰਬਾਨੀ, ਪਾਪੀ ਨੂੰ ਸੋਧਣ ਲਈ ਲੇਖੇ ਲਾ ਗਿਆ ਆਪ ਜਵਾਨੀ।
ਚੰਡੀਗੜ੍ਹ ਜਾ ਕੇ ਜੀ ਸਿੰਘ ਨੇ ਕਿਉਂ ਭਾਣਾ ਵਰਤਾਤਾ। ਸਿੰਘ ਨੇ ਕਿਉਂ ਭਾਣਾ ਵਰਤਾਤਾ। ਹੈ ਬੇਅੰਤ ਪਾਪੀ ਨੂੰ ਬੱਬਰਾਂ ਬੰਬ ਦੇ ਨਾਲ ਉਡਾਤਾ। ਹੈ ਬੇਅੰਤ ਪਾਪੀ ਨੂੰ ਸਿੰਘਾਂ ਬੰਬ ਦੇ ਨਾਲ ਉਡਾਤਾ।
ਓ ਬੈਠਾ ਵਿਚਕਾਰ ਜਦੋਂ ਬੈਂਦੀਆਂ ਸਾਰ ਵਰਤਿਆ ਭਾਣਾ, ਬੰਬ ਫਟਿਆ ਸੀਕ ਸਮੇਂ, ਬੰਬ ਫਟ ਗਿਆ ਠੀਕ ਸਮੇਂ, ਸੜ ਗਿਆ ਵਿੱਚ ਪਾਪੀ ਜਰਵਾਣਾ।
ਉਹ ਬਣਦਾ ਪੈਗੰਬਰ ਸੀ ਸਿੰਘਾਂ ਮਿੱਟੀ ਵਿੱਚ ਮਿਲਾਤਾ। ਸਿੰਘਾਂ ਮਿੱਟੀ ਵਿੱਚ ਮਿਲਾਤਾ। ਹੈ ਬੇਅੰਤ ਪਾਪੀ ਨੂੰ ਬੱਬਰਾਂ ਬੰਬ ਦੇ ਨਾਲ ਉਡਾਤਾ। ਹੈ ਬੇਅੰਤ ਪਾਪੀ ਨੂੰ ਸਿੰਘਾਂ ਬੰਬ ਦੇ ਨਾਲ ਉਡਾਤਾ।
ਉਹ ਕਈ ਬਾਡੀ ਗਾੜ ਉਡੇ ਰਾਖੀ ਜੋ ਸੀ ਹੱਸਦੀ ਕਰਦੇ, ਸੰਗ ਬੈਣ ਕੁਸੰਗੀ ਦੇ, ਸੰਗ ਬੈਣ ਕੁਸੰਗੀ ਦੇ, ਸਾਰੇ ਇਸ ਤਰ੍ਹਾਂ ਹੀ ਮਰਦੇ।
ਆ ਸਿੰਘ ਦੀ ਕੁਰਬਾਨੀ ਨੇ ਨਰਕੀ ਬੇਅੰਤ ਪੂਰ ਪੁਚਾਤਾ। ਹੈ ਬੇਅੰਤ ਪਾਪੀ ਨੂੰ ਬੱਬਰਾਂ ਬੰਬ ਦੇ ਨਾਲ ਉਡਾਤਾ। ਹੈ ਬੇਅੰਤ ਪਾਪੀ ਨੂੰ ਸਿੰਘਾਂ ਬੰਬ ਦੇ ਨਾਲ ਉਡਾਤਾ।
ਉਹ ਫਲ ਪਾ ਕੇ ਕੀਤੀ ਦਾ, ਕੀਤੀ ਦਾ, ਹੋ ਕੀਤੀ ਦਾ, ਨਰਕੀ ਕਰ ਗਿਆ ਬੇਅੰਤ ਟਿਕਾਣਾ। ਹੁਣ ਲੱਗਣੀ ਦੇਰੀ ਨਾ, ਹੁਣ ਲੱਗਣੀ ਦੇਰੀ ਨਾ, ਬਾਕੀ ਤੁਰੇ ਇਹ ਤਰ੍ਹਾਂ ਜਾਣਾ।
ਹੋਇਆ ਹਾਲ ਪਾਪੀ ਦਾ ਪਤੜਾ ਸੰਗਤਾਂ ਵਿੱਚ ਸੁਣਾਤਾ। ਪਤੜਾ ਇਟਲੀ ਵਿੱਚ ਸੁਣਾਤਾ। ਹੈ ਬੇਅੰਤ ਪਾਪੀ ਨੂੰ ਜ਼ਬਰਾਂ ਬੰਬ ਦੇ ਨਾਲ ਉਡਾਤਾ ਹੈ, ਬੇਅੰਤੇ ਪਾਪੀ ਨੂੰ ਸਿੰਘਾਂ ਬੰਬ ਦੇ ਨਾਲ ਉਡਾਤਾ। ਅਨਕਾਏ ਰਾਤੜਿਆ ਵਾਟ ਦੁਹੇਲੀ ਰਾਮ, ਪਾਪ ਕਮਾਵਦਿਆ ਤੇਰਾ ਕੋਇ ਨਾ ਬੇਲੀ ਰਾਮ, ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ। ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ। ਨਾਨਕ ਜਿਉ ਮਥਨ ਮਧਾਣੀਆਂ ਤਿਉ ਮਥੇ ਧਰਮ ਰਾਏ। ਇਹ ਗੁਰੂ ਕੀ ਬਾਣੀ ਦਾ ਵਿਚਾਰ ਜੋ ਤਿੰਨ ਕਾਲ ਸੱਚ ਹੈ। ਸਾਧ ਸੰਗਤ ਦੀ, ਜਿਹੜਾ ਵੀ ਬਾਣੀ ਦੀ ਨਰਾਦਰੀ ਕਰੇਗਾ ਉਹਦਾ ਇਹ ਹਾਲ ਜੋ ਬੇਅੰਤੇ ਦਾ ਹੋਇਆ ਹੈ। ਜਿਹੜੇ ਸਤਿਕਾਰ ਕਰਨਗੇ ਉਹਨਾਂ ਦੀਆਂ ਵਾਰਾਂ ਗਾਈਆਂ ਜਾਣਗੀਆਂ ਤੇ ਉਹਨਾਂ ਨੂੰ ਦਰਗਾਹ ਵਿੱਚ ਥਾਂ ਮਿਲੇਗੀ। ਸੋ ਇੰਨਾ ਕੁ ਸਮਾਂ ਪ੍ਰਵਾਨ ਕਰਿਓ। ਪ੍ਰਬੰਧ ਪਾਸੋਂ ਆਉਣ ਵਾਲਾ ਜੋ ਸਮਾਗਮ ਦਾ ਪ੍ਰੋਗਰਾਮ ਹੈ ਸਰਵਣ ਕਰੋ ਜੀ। ਸੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਜੋ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ